ਇੱਕ ਦਿਨ ਭੇੜੀਏ ਦਾ ਸਰਦਾਰ, ਜੋ ਮੇਨ ਭੇੜੀਆ ਹੁੰਦਾ, ਉਹ ਭੇਡਾਂ ਕੋਲੇ ਆਉਂਦਾ ਹੈ। ਉਹ ਭੇਡਾਂ ਨੂੰ ਕਹਿੰਦਾ ਹੈ, ਅਸੀਂ ਤੁਹਾਡਾ ਬਹੁਤ ਕਰਦੇ ਹਾਂ ਦਿਲੋਂ, ਅਸੀਂ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦੇ ਹਾਂ, ਸਾਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ, ਪਰ ਕੁੱਤੇ ਆਪਣੇ ਵਿੱਚ ਵੈਰ ਪਵਾ ਰਹੇ ਨੇ, ਉਹ ਸਾਨੂੰ ਇੱਕ ਨਹੀਂ ਹੋਣ ਦੇ ਰਹੇ, ਸਾਨੂੰ ਦੋਸਤ ਨਹੀਂ ਬਣਨ ਦੇ ਰਹੇ। ਉਹ ਭੇਡਾਂ ਨੂੰ ਅਪਰੋਚ ਕਰਦੇ ਨੇ ਕਿ ਤੁਸੀਂ ਸਾਡੇ ਨਾਲ ਰਹੋ, ਆਪਾਂ ਮਿਲ ਜੁਲ ਕੇ ਰਹਾਂਗੇ। ਕੁੱਤੇ ਉਹ ਹੁੰਦੇ ਨੇ ਜਿਹੜੇ ਉਹਨਾਂ ਭੇਡਾਂ ਨੂੰ ਬਚਾਉਂਦੇ ਨੇ ਜਦੋਂ ਵੀ ਭੇੜੀਏ ਉਹਨਾਂ ਤੇ ਹਮਲਾ ਕਰਨ ਆਉਂਦੇ ਨੇ। ਮੇਨ ਸਰਦਾਰ ਨੇ ਉਹਨਾਂ ਨੇ ਸਾਜ਼ਿਸ਼ ਖੇਡੀ, ਭੇਡਾਂ ਨੂੰ ਕਹਿ ਦਿੱਤਾ ਕਿ ਇਹ ਤੁਹਾਡੇ ਦੁਸ਼ਮਣ ਨੇ ਕੁੱਤੇ, ਇਹ ਸਾਡੇ ਨਾਲ ਤੁਹਾਨੂੰ ਮਿਲਣ ਤੋਂ ਰੋਕਦੇ ਨੇ, ਇਹ ਗਲਤ ਕਰਦੇ ਨੇ। ਤੇ ਭੇਡਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਸੱਚੀ ਅਸੀਂ ਫਸ ਚੁੱਕੀਆਂ, ਸਾਨੂੰ ਰੋਕ ਟੋਕ ਕੀਤੀ ਜਾਂਦੀ ਹੈ, ਮਤਲਬ ਕੁੱਤੇ ਸਾਨੂੰ ਉਹਨਾਂ ਨੂੰ ਮਿਲਣ ਕਿਉਂ ਨਹੀਂ ਦਿੰਦੇ, ਉਹ ਤਾਂ ਸੱਚੀ ਬਹੁਤ ਚੰਗੇ ਬੰਦੇ ਸੀਗੇ। ਜਿਸ ਦਿਨ ਉਹ ਕੁੱਤੇ ਉੱਥੋਂ ਚਲੇ ਗਏ ਤਾਂ ਉਹ ਰਾਤ ਭੇੜੀਆਂ ਦੀ ਲਜ਼ੀਜ਼ ਖਾਣੇ ਵਾਲੀ ਰਾਤ ਬਣ ਗਈ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਚੋ ਤੇ ਤੁਸੀਂ ਦੇਖ ਰਹੇ ਹੋ ਜੀ the TV NRI। ਅੱਜ ਦੀ ਕਹਾਣੀ ਬਹੁਤ ਹੀ ਮੋਟੀਵੇਸ਼ਨਲ ਕਹਾਣੀ ਹੈ। ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਬੈਠਦੇ ਹਾਂ ਤੇ ਬਾਅਦ ਦੇ ਵਿੱਚ ਅਸੀਂ ਪਛਤਾਉਂਦੇ ਹਾਂ। ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਿਓ ਤੇ ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਵੀ ਜ਼ਰੂਰ ਕਰਿਓ। ਇੱਕ ਜੰਗਲ ਹੁੰਦਾ ਹੈ ਤੇ ਜੰਗਲ ਦੇ ਵਿੱਚ ਬਹੁਤ ਸਾਰੀਆਂ ਭੇਡਾਂ ਹੁੰਦੀਆਂ ਨੇ। ਭੇਡਾਂ ਤੇ ਬਾਕੀ ਉੱਥੇ ਭੇੜੀਏ ਵੀ ਹੁੰਦੇ ਨੇ ਤੇ ਨਾਲ ਕੁੱਤੇ ਵੀ ਹੁੰਦੇ ਨੇ। ਇੱਕ ਦਿਨ ਭੇੜੀਏ ਦਾ ਸਰਦਾਰ, ਜੋ ਮੇਨ ਭੇੜੀਆ ਹੁੰਦਾ, ਉਹ ਭੇਡਾਂ ਕੋਲੇ ਆਉਂਦਾ ਹੈ। ਉਹ ਭੇਡਾਂ ਨੂੰ ਕਹਿੰਦਾ ਹੈ ਕਿ ਅਸੀਂ ਤੁਹਾਡਾ ਬਹੁਤ ਕਰਦੇ ਹਾਂ ਦਿਲੋਂ, ਅਸੀਂ ਤੁਹਾਡੇ ਨਾਲ ਦੋਸਤੀ ਕਰਨਾ ਚਾਹੁੰਦੇ ਹਾਂ, ਸਾਨੂੰ ਤੁਸੀਂ ਬਹੁਤ ਚੰਗੇ ਲੱਗਦੇ ਹੋ, ਪਰ ਕੁੱਤੇ ਆਪਣੇ ਵਿੱਚ ਵੈਰ ਪਵਾ ਰਹੇ ਨੇ, ਉਹ ਸਾਨੂੰ ਇੱਕ ਨਹੀਂ ਹੋਣ ਦੇ ਰਹੇ, ਸਾਨੂੰ ਦੋਸਤ ਨਹੀਂ ਬਣਨ ਦੇ ਰਹੇ। ਉਹ ਭੇਡਾਂ ਨੂੰ ਅਪਰੋਚ ਕਰਦੇ ਨੇ ਕਿ ਤੁਸੀਂ ਸਾਡੇ ਨਾਲ ਰਹੋ, ਆਪਾਂ ਮਿਲ ਜੁਲ ਕੇ ਰਹਾਂਗੇ। ਕੁੱਤੇ ਉਹ ਹੁੰਦੇ ਨੇ ਜਿਹੜੇ ਉਹਨਾਂ ਭੇਡਾਂ ਨੂੰ ਬਚਾਉਂਦੇ ਨੇ ਜਦੋਂ ਵੀ ਭੇੜੀਏ ਉਹਨਾਂ ਤੇ ਹਮਲਾ ਕਰਨ ਆਉਂਦੇ ਨੇ ਜਾਂ ਕੋਈ ਵੀ ਉਹਨਾਂ ਦੇ ਨਾਲ ਕੋਈ ਉਹਨਾਂ ਤੇ ਹਮਲਾ ਕਰਦਾ ਤਾਂ ਕੁੱਤੇ ਉਹਨਾਂ ਨੂੰ ਭੌਂਕ ਭੌਂਕ ਕੇ ਭਜਾ ਦਿੰਦੇ ਨੇ। ਯਾਨੀ ਕੁੱਤੇ ਉਹਨਾਂ ਦੇ ਇੱਕ ਅੰਗਰਕਸ਼ਕ ਸੀ। ਪਰ ਭੇੜੀਏ ਆਏ ਤਾਂ ਭੇੜੀਏ ਦੇ ਜਿਹੜੇ ਮੇਨ ਸਰਦਾਰ ਨੇ ਉਹਨਾਂ ਨੇ ਸਾਜ਼ਿਸ਼ ਖੇਡੀ, ਭੇਡਾਂ ਨੂੰ ਕਹਿ ਦਿੱਤਾ ਕਿ ਇਹ ਤੁਹਾਡੇ ਦੁਸ਼ਮਣ ਨੇ ਕੁੱਤੇ, ਇਹ ਸਾਡੇ ਨਾਲ ਤੁਹਾਨੂੰ ਮਿਲਣ ਤੋਂ ਰੋਕਦੇ ਨੇ, ਇਹ ਗਲਤ ਕਰਦੇ ਨੇ। ਚਲੇ ਗਏ ਭੇੜੀਏ ਇਹ ਗੱਲ ਕਹਿ ਕੇ, ਪਰ ਕੁਝ ਸਮਾਂ ਅਜਿਹਾ ਆਇਆ, ਟਾਈਮ ਪੈਂਦਾ ਗਿਆ, ਪੈਂਦਾ ਗਿਆ ਤੇ ਭੇਡਾਂ ਨੇ ਉਹ ਗੱਲ ਸੋਚੀ ਤੇ ਭੇਡਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਈ ਕਿ ਸੱਚੀ ਅਸੀਂ ਫਸ ਚੁੱਕੀਆਂ, ਸਾਨੂੰ ਰੋਕ ਟੋਕ ਕੀਤੀ ਜਾਂਦੀ ਹੈ, ਮਤਲਬ ਕੁੱਤੇ ਸਾਨੂੰ ਉਹਨਾਂ ਨੂੰ ਮਿਲਣ ਕਿਉਂ ਨਹੀਂ ਦਿੰਦੇ, ਉਹ ਤਾਂ ਸੱਚੀ ਬਹੁਤ ਚੰਗੇ ਬੰਦੇ ਸੀਗੇ, ਉਹ ਤਾਂ ਸਾਡੇ ਨਾਲ ਦੋਸਤੀ ਕਰਨਾ ਚਾਹੁੰਦੇ ਸੀ, ਉਹ ਤਾਂ ਮਾੜੇ ਸੀਗੇ, ਪਰ ਕੁੱਤੇ ਸਾਡੇ ਦੁਸ਼ਮਣ ਹੋ ਗਏ। ਜਿਹੜੇ ਕੁੱਤੇ ਉਹਨਾਂ ਨੂੰ ਬਚਾਉਂਦੇ ਸੀ, ਭੇਡਾਂ ਨੂੰ ਉਹ ਦੁਸ਼ਮਣ ਲੱਗਣ ਲੱਗ ਗਏ ਤੇ ਭੇਡਾਂ ਨੇ ਉਹਨਾਂ ਤੋਂ ਕਿਨਾਰਾ ਕਰਨ ਦਾ ਸੋਚਿਆ।
ਭੇਡਾਂ ਨੇ ਇੱਕ ਦਿਨ ਕੁੱਤਿਆਂ ਨੂੰ ਬੁਲਾਇਆ, ਉਹਨਾਂ ਨੇ ਕਿਹਾ ਕਿ ਬਸ ਹੁਣ ਤੁਸੀਂ ਚਲੇ ਜਾਓ, ਅਸੀਂ ਤੁਹਾਡੀ ਹੋਰ ਸਹਾਇਤਾ ਨਹੀਂ ਚਾਹੁੰਦੇ, ਅਸੀਂ ਤੁਹਾਡੇ ਨਾਲ ਦੋਸਤੀ ਨਹੀਂ ਰੱਖਣੀ ਚਾਹੁੰਦੇ। ਗੱਲਾਂ ਵਿੱਚ ਉਹ ਆ ਗਏ ਸੀ ਭੇੜੀਏ ਦੇ, ਕਿਉਂਕਿ ਉਹਨਾਂ ਨੂੰ ਭੇੜੀਆ ਚੰਗਾ ਲੱਗਣ ਲੱਗ ਗਿਆ ਸੀ। ਭੇੜੀਆਂ ਦੀਆਂ ਮਿੱਠੀਆਂ ਗੱਲਾਂ ਦੇ ਵਿੱਚ ਭੇਡਾਂ ਆ ਗਈਆਂ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹ ਸੇਫ ਨੇ ਉਹਨਾਂ ਲਈ। ਕੁੱਤੇ ਉਹਨਾਂ ਦੇ ਕਹਿਣ ਤੇ ਚਲੇ ਗਏ। ਜਿਸ ਦਿਨ ਉਹ ਕੁੱਤੇ ਉੱਥੋਂ ਚਲੇ ਗਏ ਤਾਂ ਉਹ ਰਾਤ ਭੇੜੀਆਂ ਦੀ ਲਜ਼ੀਜ਼ ਖਾਣੇ ਵਾਲੀ ਰਾਤ ਬਣ ਗਈ। ਉਹਨਾਂ ਭੇੜੀਆਂ ਨੇ ਭੇਡਾਂ ਦਾ ਸ਼ਿਕਾਰ ਕੀਤਾ ਤੇ ਖਾ ਲਿਆ। ਉਹੀ ਭੇੜੀਏ ਜਿਹੜੇ ਮਿੱਠੇ ਬਣ ਕੇ ਆਏ ਸੀ, ਦੋਸਤ ਬਣ ਕੇ ਆਏ ਸੀ, ਤੇ ਉਹਨਾਂ ਨੇ ਹੀ ਭੇਡਾਂ ਨੂੰ ਖਾ ਲਿਆ, ਬਰਬਾਦ ਕਰ ਦਿੱਤਾ। ਤੇ ਜਿਹੜੇ ਉਹ ਕੁੱਤੇ ਜਿਹੜੇ ਉਹਨਾਂ ਦੇ ਦੋਸਤ ਬਣਦੇ ਸੀ, ਉਹਨਾਂ ਦਾ ਸਹਾਰਾ, ਜਿਨ੍ਹਾਂ ਦੇ ਹੁੰਦੇ ਕੋਈ ਭੇੜੀਆ ਉਹਨਾਂ ਨੂੰ ਹੱਥ ਨਹੀਂ ਸੀ ਲਾ ਸਕਦਾ, ਕੋਈ ਉਹਨਾਂ ਨੂੰ ਕੁਝ ਕਰ ਨਹੀਂ ਸੀ ਸਕਦਾ, ਤਾਂ ਉਹ ਕੁੱਤੇ ਉਹਨਾਂ ਦੇ ਦੁਸ਼ਮਣ ਬਣ ਗਏ। ਮੋਰਲ ਆਫ the story ਕੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ, ਸਾਡੇ ਪੇਰੈਂਟਸ, ਸਾਡੇ ਦੋਸਤ ਮਿੱਤਰ, ਕੋਈ ਵੀ ਅਜ਼ੀਜ਼, ਜੋ ਸਾਨੂੰ ਰੋਕਦਾ ਹੈ, ਸਾਨੂੰ ਟੋਕਦਾ ਹੈ, ਸਾਨੂੰ ਕਈ ਲੋਕਾਂ ਤੋਂ ਬਚਾਉਂਦਾ ਹੈ ਕਿ ਤੁਸੀਂ ਇਹਦੇ ਨਾਲ ਨਾ ਜਾਓ, ਤੁਸੀਂ ਇਹ ਕੰਮ ਨਾ ਕਰੋ। ਅਸੀਂ ਉਹਨਾਂ ਤੇ ਖਿਝ ਪੈਂਦੇ ਹਾਂ, ਪਰ ਅਸੀਂ ਅੰਦਰਲੀ ਗੱਲ ਨਹੀਂ ਸਮਝਦੇ ਕਿ ਉਹ ਸਾਡੇ ਕਰੀਬੀ ਹੁੰਦੇ ਨੇ। ਤੇ ਦੂਜੇ ਆ ਭੇੜੀਏ ਵਰਗੇ ਲੋਕ ਜੋ ਕਿ ਮਨ ਦੇ ਵਿੱਚ ਖਾਰ ਰੱਖਦੇ ਨੇ, ਦੁਸ਼ਮਣੀ ਰੱਖਦੇ ਨੇ, ਪਰ ਮਿੱਠੇ ਹੋ ਕੇ ਆ ਕੇ ਤੁਹਾਨੂੰ ਹੀ ਲੁੱਟ ਲੈਂਦੇ ਨੇ। ਸੋ ਲੋੜ ਹੈ ਇਹਨਾਂ ਭੇੜੀਏ ਵਰਗੇ ਲੋਕਾਂ ਤੋਂ ਬਚਣ ਦੀ, ਲੋਕਾਂ ਨੂੰ ਪਛਾਣਨ ਦੀ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਕੋਈ ਵਫਾਦਾਰ ਹੈ, ਤੁਹਾਡਾ ਕੋਈ ਕਰਦਾ ਹੈ, ਤਾਂ ਉਹਦਾ ਸਾਥ ਕਦੇ ਵੀ ਨਾ ਛੱਡਿਓ। ਉਮੀਦ ਕਰਦੀ ਹਾਂ ਕਿ ਇਹ ਕਹਾਣੀ ਬਹੁਤ ਹੀ ਪਸੰਦ ਆਈ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਜੀ ਅਗਲੇ ਖਾਸ ਪ੍ਰੋਗਰਾਮ ਦੇ ਵਿੱਚ, ਤਦ ਤੱਕ ਦੇ ਲਈ ਦਿਓ ਆਗਿਆ। ਧੰਨਵਾਦ।